ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਕਿਸਾਨੀ ਧਰਨੇ ਦੇ ਵਿੱਚ, ਜੋ ਕਿ ਇੱਥੇ ਸ਼ੰਭੂ ਬੈਰੀਅਰ ਤੇ ਲੱਗਾ ਹੋਇਆ ਧਰਨਾ। ਤੇਰਾਂ ਤਰੀਕ ਤੋਂ ਧਰਨਾ ਸ਼ੁਰੂਆਤ ਹੋ ਗਈ ਸੀਗੀ ਧਰਨੇ ਦੀ ਤੇ ਚੱਲ ਰਿਹਾ ਲਗਾਤਾਰ ਲੰਗਰ ਇੱਥੇ, ਤੇ ਨਮਕੀਨ ਚੌਲ ਦਹੀਂ ਦੇ ਨਾਲ ਤੇ ਨਾਲ ਲੱਸੀ ਤੇ ਨਾਲ ਇਹ ਮਿਕਸ ਦਾਲ ਆ ਜੀ, ਬਹੁਤ ਵਧੀਆ ਬਣੀ ਹੋਈ, ਮ- ਮੂੰਗੀ ਮਾਸਰੀ ਜਿਵੇਂ ਕਿ ਕਹਿ ਦਿੰਦੇ ਆਪਾਂ ਮੋਠ ਹੋ ਗਏ, ਸਾਰੇ ਵਿੱਚ ਐਡ ਕਰਿਆ ਬਾਈ ਸਾਰਾ ਕੁਛ ਇਹਨਾਂ ਦਾ। ਤੇ ਕਈ ਤਰ੍ਹਾਂ ਕਈ ਤਰ੍ਹਾਂ ਦੀ ਸੇਵਾ ਚੱਲ ਰਹੀ ਆ ਨਿਰੰਤਰ ਲਗਾਤਾਰ ਆ। ਤੇ ਬਾਪੂ ਜੀ ਉਹਨਾਂ ਨਾਲ ਗੱਲ ਕਰਦੇ ਆ ਆਪਾਂ, ਬਾਬਾ ਜੀ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਜੋ ਸੰਗਤਾਂ ਨੂੰ ਹੁਕਮ ਹੁੰਦਾ ਹੈ, ਉਹਦੇ ਹਿਸਾਬ ਨਾਲ ਇਹ ਲੰਗਰ ਹਰ ਰੋਜ਼ ਤੇਰਾਂ ਤਰੀਕ ਤੋਂ ਆ ਰਿਹਾ।
ਹਾਂਜੀ ਹਾਂਜੀ।
ਅਗਾਨੀ ਸਾਹਿਬ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਜੀ, ਉੱਥੋਂ ਸਬਜ਼ੀਆਂ ਬਣ ਕੇ ਆ ਜਾਂਦੀਆਂ ਨੇ, ਲੱਸੀ ਆਉਂਦੀ ਹੈ। ਬਾਕੀ ਲੇਲਾ ਪਿੰਡ ਤੋਂ ਕਦੇ ਸਬਜ਼ੀ ਬਣਦੀ, ਕਦੇ ਮਿਰਜ਼ਾਪੁਰ, ਕਦੇ ਗੁਰਦਿੱਤਪੁਰਾ ਨੱਤਿਆਂ ਪਿੰਡ ਹੈ।
ਅੱਛਾ ਜੀ।
ਸਾਰੇ ਮਹਾਂਪੁਰਸ਼ਾਂ ਦੀ ਮਿਹਰ ਸਦਕਾ ਲੰਗਰ ਅਟੁੱਟ ਵਰਤਦਾ ਹੈ। ਹਰ ਰੋਜ਼ ਆਉਂਦਾ ਜੀ।
ਅੱਛਾ ਜੀ।
ਵਾਹਿਗੁਰੂ ਦੀ ਕਿਰਪਾ ਦੇ ਨਾਲ, ਸਤਿਗੁਰੂ ਦੀ ਮਿਹਰ ਦੇ ਨਾਲ। ਬਾਬਾ ਅਮਰੀਕ ਸਿੰਘ ਜੀ ਦੇ ਅੱਗੇ ਹੈਗੇ ਆ ਬਾਬਾ ਲਾਭ ਸਿੰਘ ਜੀ, ਉਹ ਸੇਵਾ ਕਰਦੇ ਨੇ ਜੀ, ਉਹ ਸਾਡੇ ਨਾਲ ਹੀ ਰਹਿੰਦੇ ਆ। ਬਾਬਾ ਅਮਰੀਕ ਸਿੰਘ ਜੀ ਕਦੇ ਕਦੇ ਆਉਂਦੇ ਆ, ਬਾਕੀ ਉਹਨਾਂ ਦੇ ਹੁਕਮ ਅਨੁਸਾਰ ਸੇਵਾ ਚੱਲਦੀ ਰਹਿੰਦੀ ਹੈ ਜੀ। ਕਦੇ
ਤੇ ਸੇਵਾ ਤੁਸੀਂ ਲਗਾਤਾਰ ਨਿਭਾ ਰਹੇ ਹੋ ਜੀ, ਡੇਲੀ ਹੈ ਜੀ?
ਲਗਾਤਾਰ ਆਉਂਦੀ ਹੈ ਜੀ, ਸਤਿਗੁਰਾਂ ਦੀ ਕਿਰਪਾ ਨਾਲ।
ਅੱਛਾ ਜੀ।
ਇਹ ਮਹਾਰਾਜ ਜੀ।
ਕੀ ਨਾਮ ਦੱਸਿਆ ਤੁਸੀਂ ਬਾਬਾ ਜੀ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਪਿੰਡ ਨੱਤਿਆਂ ਤੋਂ।
ਅੱਛਾ ਜੀ।
ਇਹ ਭਾਈ ਬਰਿਆਮ ਸਿੰਘ ਪਿੰਡ ਲੇਲਾ ਤੋਂ।
ਪਿੰਡ ਲੇਲਾ ਜੀ।
ਇਹ ਬਾਬਾ ਜੀ ਦਾ ਡਰਾਈਵਰ ਹੈ ਸਪੈਸ਼ਲ।
ਅੱਛਾ ਜੀ।
ਰਣਜੀਤ ਸਿੰਘ ਜੀ, ਹਾਂ।
ਰਣਜੀਤ ਸਿੰਘ ਰਾਣਾ।
ਅੱਛਾ ਜੀ, ਇਹਨਾਂ ਦਾ ਨਾਮ ਰਣਜੀਤ ਸਿੰਘ ਨਾਲ ਰਾਣਾ ਹੈ ਜੀ।
ਇਹ ਬਾਬਾ ਜੀ ਦੇ ਸਪੈਸ਼ਲ ਡਰਾਈਵਰ।
ਦਿਖਾ ਦਿਓ ਮਾੜਾ ਵੀਡੀਓ ਤੇ ਵੀ।
ਲੇਲਾ ਜੀ।
ਹਾਂਜੀ, ਦਿਖਾ ਦਿਓ ਜੀ ਬਾਈ ਜੀ ਨੂੰ ਵੀ। ਹਾਂਜੀ। ਤੇ ਹਾਂਜੀ ਬਾਪੂ ਜੀ, ਤੁਸੀਂ ਵੀ ਬੋਲੋ ਮਾੜਾ, ਦੱਸੋ ਜੀ ਕੁਝ।
ਚਾਰੇ ਪੰਜੇ ਪਿੰਡ ਅਸੀਂ। ਦੇਖੋ ਜੀ, ਅਸੀਂ ਤਾਂ ਬਾਈ ਚਲੇ ਰਹੇ ਤੇਰਾਂ ਤਰੀਕ ਦੇ ਲਗਾਤਾਰ ਏ।
ਅੱਛਾ ਜੀ।
ਬਾਰਾਂ ਵਜੇ ਆਈਦਾ ਹੈ ਰਾਤ ਨੂੰ, ਦਸ ਵੀ ਵੱਜ ਜਾਂਦੇ, ਬਾਰਾਂ ਹੀ ਵੱਜ ਜਾਂਦੇ, ਅੱਠ ਵੀ ਚੱਲ ਵੱਜ ਜਾਂਦੇ, ਪੰਜ ਵੀ ਵੱਜ ਜਾਂਦੇ ਆ। ਜਾਣ ਕੇ ਚਾਚੇ ਧਰਨਾ ਚੱਲੋਗੇ ਬਾਬੇ ਜੀ ਦੀ ਕਿਰਪਾ ਨਾਲ। ਅਸੀਂ ਚਾਚੇ ਨਹੀਂ ਲੰਗਰ ਲਿਆਣੇ ਤੇ ਹਟਣਾ, ਕਿਰਪਾ ਬਾਬੇ ਦੀ ਆ, ਬਾਬੇ ਅਮਰੀਕ ਸਿੰਘ ਦੀ। ਆਈ ਦਾ ਉਹਦੇ ਪਿੱਛੇ, ਉਹ ਸਾਨੂੰ ਕਹੂੰਗਾ ਅਸੀਂ ਇਸ ਤਰ੍ਹਾਂ ਲੰਗਰ ਲਿਆਣੇ ਤੇ ਚਾਚੇ ਚੱਲੂਗਾ, ਚਾਚੇ ਧਰਨਾ ਉਹਦਾ ਅਸੀਂ ਲੰਗਰ ਲਿਆ ਕੇ ਲਿਆਵਾਂਗੇ ਜੀ।
ਬਾਬੇ ਨਾਨਕ ਦਾ ਲ- ਲੰਗਰ ਚੱਲ ਰਿਹਾ ਹੈ ਜੀ?
ਬਾਬੇ ਨਾਨਕ ਦਾ।
ਬਾਬੇ ਨਾਨਕ ਦਾ ਜਿਹੜਾ ਵੀਹ ਰੁਪਏ ਦਾ ਲੰਗਰ ਚੱਲ ਰਿਹਾ ਅੱਜ ਵੀ ਹੈ ਨਾ ਜੀ, ਇਹੋ ਹੀ?
ਆ ਚੱਲਦਾ ਵੀ ਰਹੂੰਗਾ।
ਹਾਂਜੀ, ਸਾਰੀ ਦੁਨੀਆ ਚੱਲਦਾ ਵੀ
ਆਉਂਦੇ ਜੀ। ਹਾਂਜੀ, ਪੰਜ ਬਾਰਾਂ ਵਜੇ ਆਉਂਦੇ ਜੀ ਰਾਤ ਨੂੰ, ਗਿਆਰਾਂ ਵਜੇ, ਦਸ ਵਜੇ, ਬਾਰਾਂ ਵਜੇ।
ਅੱਛਾ ਜੀ।
ਹਾਂ, ਤਿੰਨ ਵਜੇ ਉੱਠ ਜੇ ਤੜਕੇ ਨੂੰ ਪਹਿਲਾਂ ਇਕੱਠਾ ਕਰਕੇ ਲੈਣਾ ਪਿੰਡਾਂ ਵਾਸਤੇ ਜੀ।
ਅੱਛਾ ਜੀ। ਅੱਛਾ ਜੀ।
ਹਾਂ।
ਸਵੇਰ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਜਾਂਦੇ।
ਹਾਂ ਜੀ, ਰਾਤ ਨੂੰ ਹਾਂ ਜੀ, ਹਾਂ ਜੀ, ਬਸ ਸੁਬਾਹ ਵੀ ਤਿੰਨ ਵਜੇ ਉੱਠਦੇ ਆ ਜੀ।
ਦਸ ਵੀ ਵੱਜ ਸਕਦੇ ਆ।
ਅੱਛਾ ਜੀ, ਹਾਂਜੀ ਹਾਂ।
ਹਾਂ, ਬਸ ਫਿਰ ਆਏ ਵੀ ਰਾਤ ਨੂੰ ਹੁਣ ਅਸੀਂ ਬਾਰਾਂ ਵਜੇ ਜਾਵਾਂਗੇ, ਸਵੇਰੇ ਤਿੰਨ ਵਜੇ ਆ ਦੇਖੋ, ਸਾਡਾ ਡਰਾਈਵਰ ਸਾਹਿਬ ਆ ਤਿੰਨ ਵਜੇ ਉੱਠਦਾ। ਅਸੀਂ ਥੋੜੇ ਬਾਅਦ ਮਾ ਹਾਂਜੀ।
ਅੱਛਾ, ਇਹ ਦਿਖਾ ਦਿਓ ਬਾਈ ਉਹਨਾਂ ਨੂੰ ਜੀ। ਹਾਂ, ਇਹ ਵੀ ਉਹਨਾਂ ਦੀ ਬਹੁਤ ਵੱਡੀ ਸੇਵਾ। ਹਾਂਜੀ ਹਾਂਜੀ, ਕੀ ਨਾਮ ਦੱਸਿਆ ਤੁਸੀਂ ਆਪਣਾ ਜੀ?
ਰਣਜੀਤ ਸਿੰਘ ਆ ਜੀ ਰਾਣਾ ਮੇਰਾ ਨਾਮ ਹੈ ਜੀ।
ਰਣ- ਹਾਂਜੀ, ਬਾਈ ਦਾ ਨਾਮ ਰਣਜੀਤ ਸਿੰਘ ਰਾਣਾ ਹੈ, ਜਿਹੜਾ ਕਿ ਬਾਬਾ ਜੀ ਦਾ ਡਰਾਈਵਰ ਹੈ ਨਾ ਜੀ।
ਹਾਂਜੀ ਹਾਂ, ਬਸ ਉਹਨਾਂ ਦੀ ਕਿਰਪਾ ਨਾਲ ਹੀ ਚੱਲ ਰਿਹਾ ਜੀ ਅੱਜ ਇਹ ਜਾਥੀ ਸੰਘਰਸ਼ ਚੱਲੂਗਾ ਜੀ ਬਾਬਾ ਜੀ ਕਿਰਪਾ ਹਾਂ, ਬਾਕੀ ਸੇਵਾ ਨਿਭਾ ਰਹੇ ਆ ਜੀ।
ਅੱਛਾ ਜੀ। ਸੇਵਾ ਨਿਭਾ ਰਹੇ ਹੋ ਤੁਸੀਂ ਜੀ? ਇਹ ਵੀ ਬਹੁਤ ਵੱਡੀ ਵੀਰ ਉਹਨਾਂ ਦੀ ਸੇਵਾ, ਜਿਹੜੀ ਸੇਵਾ ਕਰ ਰਹੇ ਨੇ। ਦੇਖੋ ਜੀ, ਆਪਣਾ ਹੱਥਾਂ ਦੇ ਨਾਲ ਸੰਗਤ ਨੂੰ
ਇਹ ਪ੍ਰਸਾਦੇ ਆ ਜੀ,
ਪ੍ਰਸਾਦਾ ਤੇ ਚੌਲ ਦੇ ਰਹੇ ਨੇ ਪਾ ਕੇ। ਜਿਹੜੀ ਵੀ ਸੰਗਤ ਇੱਥੇ ਰਸਤੇ ਦੇ ਵਿੱਚ ਲੰਘਦੀ ਆ, ਕੋਈ ਵੀ ਇੱਥੇ ਆਉਂਦਾ ਜੀ ਵੀਰ, ਇਹ ਵਰਤਾਉਂਦੇ ਨੇ। ਜਿਵੇਂ ਕਿ ਬਾਈ ਹੁਣ ਦੇਖੋ ਸੇਵਾ ਕਰ ਹੀ ਰਹੇ ਹੋ ਤੁਹਾਡੇ ਸਾਹਮਣੇ ਜੀ। ਹਾਂਜੀ, ਕਰ ਰਹੇ ਨੇ ਬਾਈ ਜੀ ਇਹ ਸੇਵਾ। ਇਹ ਜਿਹੜੀ ਸੇਵਾ ਬਹੁਤ ਵੱਡੀ ਸੇਵਾ ਜੀ, ਇਹ ਧੁਰਾਂ ਤੱਕ ਲੱਗਦੀ ਹੈ ਜਾ ਕੇ ਜੀ। ਇਹ ਇਹ ਤਾਰ ਦਿੰਦੀ ਹੈ ਸੇਵਾ ਜੀ ਇਨਸਾਨ ਨੂੰ।
ਬਾਬੇ ਨਾਨਕ ਦਾ ਲੰਗਰ ਹੈ ਜੀ।
ਹਾਂਜੀ, ਬਾਬੇ ਨਾਨਕ ਦਾ ਲੰਗਰ ਆ ਜਿਹੜਾ ਵੀਹ ਰੁਪਏ ਦੇ ਨਾਲ ਬਾਬਾ ਜੀ ਤੋਂ ਤਿਆਰ ਹੋਇਆ ਸੀਗਾ, ਅੱਜ ਵੀ ਚੱਲ ਰਿਹਾ, ਅੱਜ ਲੱਖਾਂ ਦੇ ਵਿੱਚ ਆ। ਚੱਲਦਾ ਰਹੂਗਾ ਸਾਰੀ ਦੁਨੀਆ ਜੀ। ਹਾਂਜੀ ਬਾਪੂ ਜੀ, ਤੁਸੀਂ ਵੀ ਥੋੜਾ ਜਿਹਾ ਉਦਾਹਰਨ ਦੇ ਦਿਓ ਜੀ।
ਸਦੀਆਂ ਤੋਂ ਚੱਲਦਾ ਆਇਆ, ਸਦੀਆਂ ਤੱਕ ਚੱਲਦਾ ਰਹਿਣਾ।
ਹਾਂਜੀ, ਹੂੰ
ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹਦੇ ਸਿਰ ਤੇ ਹੱਥ ਹੋਵੇ, ਟੋਟ ਕਦੇ ਨਹੀਂ ਆਉਂਦੀ।
ਹੂੰ ਹੂੰ
ਤੇ ਬਾਕੀ ਭਾਈ ਸਾਡੇ ਕੋਲ ਇੱਕ ਕੈਮਰੇ ਵਾਲੇ ਆਏ ਸੀ।
ਅੱਛਾ ਜੀ।
ਉਹ ਪੁੱਛਦੇ ਸੀ ਤੁਹਾਨੂੰ ਫੰਡ ਕਿੱਥੋਂ ਆਉਂਦੀ ਆ।
ਅੱਛਾ ਜੀ।
ਭਾਈ ਸਾਡੇ ਬੱਚੇ ਵਿਦੇਸ਼ਾਂ 'ਚ ਨੌਕਰੀਆਂ ਕਰਦੇ ਆ, ਉਹ ਦਸਵੰਧ ਦਿੰਦੇ ਆ।
ਹੂੰ ਹੂੰ
ਆ ਮੇਰੇ ਜ਼ਿਮੀਂਦਾਰ ਭਰਾ ਹੈ, ਇਹ ਵੀ ਦਸਵੰਧ ਦਿੰਦੇ ਆ।
ਹੂੰ
ਉਹਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਦੇ ਲੰਗਰ ਚੱਲਦੇ ਆ ਜੀ।
ਹਾਂਜੀ ਹਾਂਜੀ।
ਸਦੀਆਂ ਤੋਂ ਚੱਲਦੇ ਆਏ, ਸਦੀਆਂ ਤੱਕ ਚੱਲਦੇ ਰਹਿਣੇ ਆ।
ਹੂੰ
ਜਦੋਂ ਤੱਕ ਮਹਾਂਪੁਰਸ਼ਾਂ ਦਾ ਹੱਥ ਸਾਡੇ ਸਿਰ ਤੇ ਆ, ਉਦੋਂ ਤੱਕ ਚੱਲਦੇ ਹੀ ਰਹਿਣਗੇ ਜੀ। ਜਦੋਂ ਤੱਕ ਸੰਘਰਸ਼ ਚੱਲਦਾ ਹੈ, ਵਾਹਿਗੁਰੂ ਦੀ ਕਿਰਪਾ ਨਾਲ ਲੰਗਰ ਚੱਲਦਾ ਰਹੂਗਾ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ ਜੀ।